ਵਾਰ ਬਾਰ੍ਹਵੀਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਪੌੜੀ ਪਹਿਲੀ। ਗੁਰਸਿੱਖਾਂ ਦੀ ਕਰਨੀ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਜਾਏ ਜਿਨ੍ਹਾਂ ਗੁਰ ਦਰਸ਼ਨ ਡਿਠਾ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਪੈਰੀਂ ਪੈ ਗੁਰ ਸਭਾ ਬਹਿਠਾ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਗੁਰਮਤਿ ਬੋਲ ਬੋਲਦੇ ਮਿੱਠਾ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਪੁੱਤਰ ਮਿੱਤਰ ਗੁਰ ਪਾਈ ਇਠਾ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਗੁਰ ਸੇਵਾ ਜਾਣਨ ਅਬਿਰਿਠਾ। ਬਲਿਹਾਰੀ ਤਿੰਨਾਂ ਗੁਰਸਿੱਖਾਂ, ਆਪ ਤਰੇ ਤਾਰੇਨ ਸਰਿਠਾ। ਗੁਰਸਿੱਖ ਮਿਲਿਆ ਪਾਪ ਪਨਿੱਠਾ। ਪੌੜੀ ਦੂਜੀ। ਗੁਰਸਿੱਖਾਂ ਦਾ ਨਿਤ ਨੇਮ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਪਿਛੜ ਰਾਤੀ ਉੱਠ ਬਹਾਂਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਅੰਮ੍ਰਿਤ ਵੇਲੇ ਸਾਰ ਨਾਵੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਹੋਏ ਇੱਕ ਮਨ ਗੁਰ ਜਾਪ ਜਪੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਸਾਧ ਸੰਗਤ ਚੱਲ ਜਾਏ ਜੁੜੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਗੁਰਬਾਣੀ ਨਿਤ ਗਾਏ ਸੁਣੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਮਨ ਮੇਲੀ ਕਰ ਮੇਲ ਮਿਲੰਦੇ। ਕੁਰਬਾਨੀ ਤਿੰਨਾਂ ਗੁਰਸਿੱਖਾਂ, ਭਾਏ ਭਗਤ ਗੁਰਪੁਰਬ ਕਰੰਦੇ। ਗੁਰ ਸੇਵਾ ਫਲ ਸੁਫਲ ਫਲੰਦੇ। ਪੌੜੀ ਤੀਜੀ। ਗੁਰ ਸਿੱਖ ਦਾ ਹਿਰਦਾ, ਹਉ ਤਿਸ ਵਿਟੋਂ ਵਾਰਿਆ, ਹੁੰਦੇ ਤਾਣ ਜੋ ਹੋਏ ਨਿਤਾਣਾ। ਹਉ ਤਿਸ ਵਿਟੋਂ ਵਾਰਿਆ, ਹੁੰਦੇ ਮਾਣ ਜੋ ਰਹਿ ਨਿਮਾਣਾ। ਹਉ ਤਿਸ ਵਿਟੋਂ ਵਾਰਿਆ, ਸੋੜ ਸਿਆਣਪ ਹੋਏ ਆਣਾ। ਹਉ ਤਿਸ ਵਿਟੋਂ ਵਾਰਿਆ, ਖਸਮੇ ਦਾ ਭਾਵੈ ਤਿਸ ਭਾਣਾ। ਹਉ ਤਿਸ ਵਿਟੋਂ ਵਾਰਿਆ, ਗੁਰਮੁਖ ਮਾਰਗ ਦੇਖ ਲੁਭਾਣਾ। ਹਉ ਤਿਸ ਵਿਟੋਂ ਵਾਰਿਆ, ਚੱਲਣ ਜਾਣ ਜੁਗਤ ਮੈਂ ਮਾਣਾ। ਦੀਨ ਦੁਨੀ ਦਰਗਾਹ ਪਰਵਾਣਾ। ਪੌੜੀ ਚੌਥੀ। ਗੁਰ ਸਿੱਖ ਅਪਰਸ ਹੈ, ਹਉ ਤਿਸ ਕੋਲ ਕਮਾਇਆ। ਗੁਰਮਤਿ ਹਿਰਦੈ ਗਰੀਬੀ ਆਵੈ, ਹਉ ਤਿਸ ਕੋਲ ਕਮਾਇਆ। ਪਰ ਨਾਰੀ ਦੇ ਨੇੜ ਨ ਜਾਵੈ, ਹਉ ਤਿਸ ਕੋਲ ਕਮਾਇਆ। ਪਰ ਦਰਬੈ ਨੂੰ ਹੱਥ ਨ ਲਾਵੈ, ਹਉ ਤਿਸ ਕੋਲ ਕਮਾਇਆ। ਪਰ ਨਿੰਦਾ ਸੁਣ ਆਪ ਹਟਾਵੈ, ਹਉ ਤਿਸ ਘੋਲ ਕਮਾਇਆ। ਸਤਿਗੁਰ ਦਾ ਉਪਦੇਸ਼ ਕਮਾਵੈ, ਹਉ ਤਿਸ ਘੋਲ ਕਮਾਇਆ। ਥੋੜਾ ਸਵੈ ਥੋੜੋ ਹੀ ਖਾਵੈ, ਗੁਰਮੁਖ ਸੋਈ ਸਹਿ ਸਮਾਵੈ। ਪੌੜੀ ਪੰਜਵੀਂ। ਹਉ ਤਿਸ ਦੇ ਚੌਖੰਨੀਐ, ਗੁਰ ਉਪਦੇਸ਼ ਏਕੋ ਜਾਣੈ। ਹਉ ਤਿਸ ਦੇ ਚੌਖੰਨੀਐ, ਦੂਜਾ ਭਾਉ ਨਾ ਅੰਦਰ ਆਣੈ। ਹਉ ਤਿਸ ਦੇ ਚੌਖੰਨੀਐ, ਔਗਣ ਕੀਤੇ ਗੁਣ ਪਰਵਾਣੈ। ਹਉ ਤਿਸ ਦੇ ਚੌਖੰਨੀਐ, ਮੰਦਾ ਕਿਸੈ ਨ ਆਖ ਵਖਾਣੈ। ਹਉ ਤਿਸ ਦੇ ਚੌਖੰਨੀਐ, ਆਪ ਠਗਾਏ ਲੋਕਾ ਭਾਣੈ। ਹਉ ਤਿਸ ਦੇ ਚੌਖੰਨੀਐ, ਪਰਉਪਕਾਰ ਕਰੈ ਰੰਗ ਮਾਣੈ। ਲਉ ਬਾਲੀ ਦਰਗਾਹ ਵਿੱਚ, ਮਾਨ ਨਿਮਾਣਾ ਮਾਣ ਨਿਮਾਣੈ। ਗੁਰ ਪੂਰਾ ਗੁਰ ਸ਼ਬਦ ਸਿਆਣੈ। ਪੌੜੀ ਛੇਵੀਂ। ਸਿੱਖ ਦੀ ਨਿਸ਼ਕਾਮ ਅਵਸਥਾ। ਹਉ ਸਦਕੇ ਤਿੰਨਾਂ ਗੁਰ ਸਿੱਖਾਂ, ਸਤਿਗੁਰ ਨੂੰ ਮਿਲ ਆਪ ਗਵਾਇਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ, ਕਰਨੇ ਉਦਾਸੀ ਅੰਦਰ ਮਾਇਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ, ਗੁਰਮਤਿ ਗੁਰ ਚਰਨੀ ਚਿਤ ਲਾਇਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ, ਗੁਰ ਸਿੱਖ ਦੇ ਗੁਰ ਸਿੱਖ ਮਿਲਾਇਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ, ਬਾਹਰ ਜਾਂਦਾ ਵਰਜ ਰਹਾਇਆ। ਹਉ ਸਦਕੇ ਤਿੰਨਾਂ ਗੁਰ ਸਿੱਖਾਂ, ਆਸਾ ਵਿੱਚ ਨਿਰਾਸ ਵਲਾਇਆ। ਸਤਿਗੁਰ ਦਾ ਉਪਦੇਸ਼ ਦ੍ਰਿੜਾਇਆ। ਪੌੜੀ ਸਤਵੀਂ। ਬ੍ਰਹਮਾ ਦੀ ਕਰਤੂਤ। ਬ੍ਰਹਮਾ ਵੱਡਾ ਅਖਾਇੰਦਾ, ਨਾਭ ਕਮਲ ਦੀ ਨਾਲ ਸਮਾਣਾ। ਆਵਾ ਗਮਨ ਅਨੇਕ ਜੁਗ, ਓੜਕ ਵਿੱਚ ਹੋਆ ਹੈਰਾਣਾ। ਓੜਕ ਕੀਤੋਸ ਆਪਣਾ, ਆਪ ਗਣਾਇ ਭਰਮ ਭੁਲਾਣਾ। ਚਾਰੇ ਵੇਦ ਵਖਾਣਦਾ, ਚਤੁਰਮੁਖੀ ਹੋਏ ਖਰਾ ਸਿਆਣਾ। ਲੋਕਾਂ ਨੂੰ ਸਮਝਾਇਂਦਾ, ਵੇਖ ਸੁਰਤਿ ਰੂਪ ਲੁਭਾਣਾ। ਚਾਰੇ ਵੇਦ ਗਵਾਏ ਕੈ, ਗਰਬ ਗਰੂਰੇ ਕਰ ਪਛਤਾਣਾ। ਅਕਥ ਕਥਾ ਨੇਤ ਨੇਤ ਵਖਾਣਾ। ਪੌੜੀ ਅੱਠਵੀਂ। ਦਸ ਅਵਤਾਰਾਂ ਦੇ ਕਰਤੱਵ। ਬਿਸ਼ਨ ਲਏ ਅਵਤਾਰ ਦਸ, ਵੈਰ ਵਿਰੋਧ ਜੋ ਸੰਘਾਰੇ। ਮਛ ਕਛ ਵਹਿਰਾ ਰੂਪ ਹੋਏ, ਨਰਸਿੰਘ ਬਾਵਣ ਬਹੁ ਧਾਰੇ। ਪਰਸ ਰਾਮ ਰਾਮ ਕਿਸ਼ਨ ਹੋਏ, ਕਿਲਕ ਕਲੰਕੀ ਅਤ ਅਹੰਕਾਰੇ। ਖੱਤਰੀ ਮਾਰ ਇਕ ਹੀ ਵਾਰ, ਰਾਮਾਇਣ ਕਰ ਭਾਰਤ ਭਾਰੇ। ਕਾਮ ਕ੍ਰੋਧ ਨ ਸਾਧਿਓ, ਲੋਭ ਮੋਹ ਅਹੰਕਾਰ ਨ ਮਾਰੇ।
ਸਤਿਗੁਰ ਪੁਰਖ ਨ ਭੇਟਿਆ, ਸਾਧ ਸੰਗਤ ਸਾਹ ਲੰਘ ਨ ਸਾਰੇ। ਹਉਮੈ ਅੰਦਰ ਕਾਰ ਵਿਕਾਰੇ। ਪੌੜੀ ਨੌਵੀਂ। ਮਹਾਦੇਵ ਸ਼ਿਵ ਮਹਾਦੇਵ ਅਧੂਤ ਹੋਏ, ਤਾਮਸ ਅੰਦਰ ਜੋਗ ਨ ਜਾਣੈ। ਭੈਰੋ ਭੂਤ ਕਸੂਤ ਵਿੱਚ, ਖੇਤਰ ਪਾਲ ਬੇਤਾਲ ਧਿਆਣੈ। ਆਕਤ ਧੂਰਾ ਖਾਵਣਾ, ਰਾਤੀ ਵਾਸਾ ਮੜੀ ਮਸਾਣੈ। ਪੈਨੈ ਹਾਥੀ ਸਿੰਹ ਖਲ, ਡੌਰੂ ਵਾਏ ਕਰੈ ਹੈਰਾਣੈ। ਨਾਥਾ ਨਾਥ ਸਦਾਇਂਦਾ, ਹੋਏ ਅਨਾਥ ਨ ਹਰ ਰੰਗ ਮਾਣੈ। ਸਿਰਟ ਸਿੰਗਾਰੈ ਤਾਮਸੀ, ਜੋਗ ਨ ਭੋਗ ਨ ਜੁਗਤ ਪਛਾਣੈ। ਗੁਰਮੁਖ ਸੁਖ ਬਲ ਸਾਧ ਸੰਗਾਣੈ। ਪੌੜੀ ਦਸਵੀਂ। ਵੱਡੀ ਆਰਜਾ ਇੰਦਰ ਦੀ, ਇੰਦਰਪੁਰੀ ਵਿੱਚ ਰਾਜ ਕਮਾਵੈ। ਚੌਦਾਂ ਇੰਦਰ ਵਿਨਾਸ਼ ਕਾਲ, ਬ੍ਰਹਮੇ ਦਾ ਇੱਕ ਦਿਵਸ ਵਿਹਾਵੈ। ਧੰਦੇ ਹੀ ਬ੍ਰਹਮਾ ਮਰੈ, ਲੋਮਸ ਦਾ ਇੱਕ ਰੋਮ ਸੀ ਜਾਵੈ। ਸੀਸ ਮਹੇਸ਼ ਵਖਾਣੀਆਂ, ਚਿਰੰਜੀਵ ਹੋਏ ਸਾਤ ਨ ਆਵੈ। ਜੋਗ ਭੋਗ ਜਪ ਤਪ ਘਣੇ, ਲੋਕ ਵੇਦ ਸਿਮਰਨ ਨਾ ਸੁਹਾਵੈ। ਆਪ ਗਣਾਏ ਨ ਸਹਿ ਸਮਾਵੈ। ਪੌੜੀ ਗਿਆਰਵੀਂ। ਨਾਰਦਾਦਿਕ ਰਿਖੀ, ਨਾਰਦ ਮੁਨੀ ਅਖਾਇਂਦਾ। ਅਗੰਮ ਜਾਣ ਨ ਧੀਰਜ ਆਣੈ। ਸੁਣ ਸੁਣ ਮਸਲਤ ਮਜਲਸੈ, ਕਰ ਕਰ ਚੁਗਲੀ ਆਖ ਵਖਾਣੈ। ਬਾਲ ਬੁੱਧ ਸਨਕਾਦਿਕਾ, ਬਾਲ ਸੁਭਾਉ ਨਿਵਰਤੀ ਹਾਣੈ। ਜਾਏ ਬੈਖੁੰਡ ਕ੍ਰੋਧ ਕਰ, ਦੇ ਸਰਾਪ ਜੈ ਵਿਜੈ ਧਿਆਣੈ। ਅਹਮੇਵ ਸੁਖਦੇਵ ਕਰ, ਗਰਭਵਾਸ ਹਉਮੈ ਹੈਰਾਣੈ। ਚੰਦ ਸੂਰਜ ਔ ਲੰਘ ਭਰੈ, ਉਦੈ ਅਸਤ ਵਿੱਚ ਆਵਣ ਜਾਣੈ। ਸਿਵ ਸ਼ਕਤੀ ਵਿੱਚ ਗਰਭ ਗੁਮਾਣੈ। ਪੌੜੀ ਬਾਰ੍ਹਵੀਂ। ਜਤੀ ਸਤੀ ਆਦਿਕ, ਜਤੀ ਸਤੀ ਸੰਤੋਖੀਆ। ਜਤ ਸਤ ਜੁਗਤ ਸੰਤੋਖ ਨ ਜਾਤੀ। ਸਿੱਧਨਾਥ ਬਹੁ ਪੰਥ ਕਰ, ਹਉਮੈ ਵਿੱਚ ਕਰਨ ਕਰਮਾਤੀ। ਚਾਰ ਵਰਨ ਸੰਸਾਰ ਵਿੱਚ, ਕਹਿ ਕਹਿ ਮਰਦੇ ਭਰਮ ਪਰਾਤੀ। ਛੇ ਦਰਸ਼ਨ ਹੋਏ ਵਰਤਿਆ, ਬਾਰਾਂ ਵਾਟ ਉਚਾਟ ਜਮਾਤੀ। ਗੁਰਮੁਖ ਵਰਨ ਅਵਰਨ ਹੋਏ, ਰੰਗ ਸਰੰਗ ਤੰਬੋਲ ਸੁਵਾਤੀ। ਛੇ ਰੁੱਤ ਬਾਰਾਂ ਮਾਹ ਵਿੱਚ, ਗੁਰਮੁਖ ਦਰਸ਼ਨ ਸੁਝ ਸੁਜਾਤੀ। ਗੁਰਮੁਖ ਸੁਖ ਫਲ ਪਿਰਮ ਪਰਾਤੀ। ਪੌੜੀ ਤੇਰ੍ਹਵੀਂ। ਧਰਤੀ ਤੇ ਬ੍ਰਿਛ, ਪੰਜ ਤੱਤ ਪਰਵਾਨ ਕਰ। ਧਰਮਸਾਲ ਧਰਤੀ ਮਨ ਭਾਣੀ, ਪਾਣੀ ਅੰਦਰ ਧਰਤ ਧਰ। ਧਰਤੀ ਅੰਦਰ ਧਰਿਆ ਪਾਣੀ, ਸਿਰ ਤਲਵਾਏ ਰੁੱਖ ਹੋਏ। ਨੇਚਲ ਚਿੱਤ ਨਿਵਾਸ ਬਿਬਾਣੀ, ਪਰਉਪਕਾਰੀ ਸੁਫਲ ਫਲ, ਵਟ ਵਗਾਏ ਸਿਰਠ ਵਰਸਾਣੀ। ਚੰਦਨ ਵਾਸ ਬਨਾਸਪਤ, ਚੰਦਨ ਹੋਏ ਵਾਸ ਮਹਿ ਕਾਣੀ। ਸ਼ਬਦ ਸੁਰਤ ਲਿਵ ਸਾਧ ਸੰਗ, ਗੁਰਮੁਖ ਸੁਖ ਫਲ ਅੰਮ੍ਰਿਤ ਬਾਣੀ। ਅਵਿਗਤ ਗਤ ਅਤ ਅਕਥ ਕਹਾਣੀ। ਪੌੜੀ ਚੌਦਵੀਂ। ਧਰੂ ਆਦਿਕ ਸਕਾਮ ਭਗਤ, ਧਰੂ ਪ੍ਰਹਲਾਦ ਬਭੀਖਣੋ, ਅੰਬਰੀਕ ਬਲ ਜਨਕ ਵਖਾਣਾ। ਰਾਜ ਕੁਆਰ ਹੋਏ ਰਾਜਸੀ, ਆਸਾ ਬੰਦੀ ਚੋਜ ਵਿਡਾਣਾ। ਧਰੂ ਮਤਰੇਈ ਚੰਡਿਆ, ਪਿਓ ਫੜ ਪ੍ਰਹਲਾਦ ਰੰਝਾਣਾ। ਭੇਦ ਭਬੀਖਣ ਲੰਕ ਲੈ, ਅੰਬਰੀਕ ਲੈ ਚਕਰ ਲੁਭਾਣਾ। ਪੈਰ ਕੜਾਹੇ ਜਨਕ ਦਾ, ਕਰ ਪਖੰਡ ਧਰਮ ਤੇ ਤਾਣਾ। ਆਪ ਗਵਾਏ ਵਿਗੁਚਣਾ, ਦਰਗਾਹ ਪਾਏ ਮਾਣ ਨਿਮਾਣਾ। ਗੁਰਮੁਖ ਸੁਖ ਫਲ ਪਤ ਪਰਵਾਣਾ। ਪੌੜੀ ਪੰਦਰਵੀਂ। ਨੀਚ ਕੁਲ ਨਿਸ਼ਕਾਮ ਭਗਤ, ਕਲਯੁਗ ਨਾਮਾ ਭਗਤ ਹੋਏ। ਪੀਰ ਦੇਹੋਰਾ ਗਾਏ ਜਵਾਈ, ਭਗਤ ਕਬੀਰ ਵਖਾਣੀਐ, ਬੰਦੀ ਖਾਨੇ ਤੇ ਉੜ ਜਾਈ। ਧੰਨਾ ਜੱਟ ਉਦਾਰਿਆ, ਸਦਨਾ ਜਾਤ ਅਜਾਤ ਕਸਾਈ। ਜਨ ਰਵਿਦਾਸ ਚਮਾਰ ਹੋਏ, ਚੌ ਵਰਨਾਂ ਵਿੱਚ ਕਰ ਵਡਿਆਈ। ਬੇਨ ਹੋਆ ਅਧਿਆਤਮੀ, ਸੈਨ ਨੀਚ ਕੁਲ ਅੰਦਰ ਨਾਈ। ਪੈਰੀਂ ਪੈ ਪਾ ਖਾਕ ਹੋਏ, ਗੁਰ ਸਿੱਖਾਂ ਵਿੱਚ ਵੱਡੀ ਸਮਾਈ। ਅਲਖ ਲਖਾਏ ਨਾ ਅਲਖ ਲਖਾਈ। ਪੌੜੀ ਸੋਲ੍ਹਵੀਂ। ਕਲਯੁਗ ਦੀ ਉੱਤਮਤਾਈ, ਸਤਯੁਗ ਉੱਤਮ ਆਖੀਐ। ਇਕ ਫੇੜੇ ਸਭ ਦੇ ਦੁਹੇਲਾ। ਤ੍ਰੇਤੈ ਨਗਰੀ ਪੀੜੀਐ, ਦੁਆਪੁਰ ਵੰਸ ਵਿਧਵੰਸ ਕੋ ਵੇਲਾ। ਕਲਯੁਗ ਸੱਚ ਨਿਆਉ ਹੈ, ਜੋ ਬੀਜੈ ਸੋ ਲੁਣੈ ਅਕੇਲਾ। ਪਾਰ ਬ੍ਰਹਮ ਪੂਰਨ ਬ੍ਰਹਮ, ਸ਼ਬਦ ਸੁਰਤ ਸਤਿਗੁਰੂ ਗੁਰ ਚੇਲਾ। ਨਾਮ ਦਾਨ ਇਸ਼ਨਾਨ ਦਿੜ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਮਿੱਠਾ ਬੋਲਣ ਦੇ ਵਿਚਲਣ, ਹੱਥੋਂ ਦੇਣਾ ਸਹਿ ਸੁਹੇਲਾ। ਗੁਰਮੁਖ ਸੁਖ ਫਲ ਨੇਹੁ ਨਵੇਲਾ। ਪੌੜੀ ਸਤਾਰਵੀਂ। ਵਾਹਿਗੁਰੂ ਮੰਤਰ। ਨਿਰੰਕਾਰ ਆਕਾਰ ਕਰ, ਜੋਤ ਸਰੂਪ ਅਨੂਪ ਦਿਖਾਇਆ। ਵੇਦ ਕਤੇਬ ਅਗੋਚਰਾ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਚਾਰ ਵਰਨ ਚਾਰ ਮਜਬਾ, ਚਰਨ ਕਵਲ ਸ਼ਰਨਾਗਤ ਆਇਆ। ਪਾਰਸ ਪਰਸ ਅਪਰਸ ਜਗ, ਅਸ਼ਟ ਧਾਤ ਏਕ ਧਾਤ ਕਰਾਇਆ। ਪੈਰੀਂ ਪਾਏ ਨਿਵਾਏ ਕੈ, ਹਉਮੈ ਰੋਗ ਅਸਾਧ ਮਿਟਾਇਆ। ਹੁਕਮ ਰਜਾਈ ਚੱਲਣਾ, ਗੁਰਮੁਖ ਗਾਡੀ ਰਾਹ ਚਲਾਇਆ। ਪੂਰੇ ਥਾਟ ਪੂਰਾ ਥਾਟ ਬਣਾਇਆ। ਪੌੜੀ ਅਠਾਰਵੀਂ। ਗੁਰਮੁਖ ਵਰਣਨ।
ਜੰਮਣ ਮਰਨੋਂ ਬਾਰੇ, ਪਰਉਪਕਾਰੀ ਜਗ ਵਿੱਚ ਆਏ। ਭਾਉ ਭਗਤ ਉਪਦੇਸ਼ ਕਰ, ਸਾਧ ਸੰਗਤ ਸੱਚਖੰਡ ਵਸਾਏ। ਮਾਨ ਸਰੋਵਰ ਪਰਮਹੰਸ, ਗੁਰਮੁਖ ਸ਼ਬਦ ਸੁਰਤ ਲਿਵ ਲਾਏ। ਚੰਦਨ ਵਾਸ ਵਨਾਸਪਤ, ਆ ਫਲ ਸਫਲ ਚੰਦਨ ਕਾਏ। ਭਵਜਲ ਅੰਦਰ ਬੋਹਿਥ, ਹੋਏ ਪਰਵਾਰ ਸੁਧਾਰ ਲੰਘਾਏ। ਲਹਿਰ ਤਰੰਗ ਨ ਵਿਆਪਈ, ਮਾਇਆ ਵਿੱਚ ਉਦਾਸ ਰਹਾਏ। ਗੁਰਮੁਖ ਸੁਖ ਬਲ ਸਹਿ ਸਮਾਏ। ਪੌੜੀ ਉੱਨਵੀਂ। ਅਜਰ ਜਰਨਾ। ਧੰਨ ਗੁਰੂ ਗੁਰ ਸਿੱਖ ਧੰਨ, ਆਦਿ ਪੁਰਖ ਆਦੇਸ ਕਰਾਇਆ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਦੇਟ ਗੁਰ ਧਿਆਨ ਧਰਾਇਆ। ਧੰਨ ਧੰਨ ਸਤਿਗੁਰ ਸ਼ਬਦ ਧੰਨ, ਸੁਰਤ ਗੁਰ ਗਿਆਨ ਸੁਣਾਇਆ। ਚਰਨ ਕਵਲ ਗੁਰ ਧੰਨ ਧੰਨ, ਧੰਨ ਮਸਤਕ ਗੁਰ ਚਰਨੀ ਲਾਇਆ। ਧੰਨ ਧੰਨ ਗੁਰ ਉਪਦੇਸ਼ ਹੈ, ਧੰਨ ਹਿਰਦਾ ਗੁਰ ਮੰਤਰ ਵਸਾਇਆ। ਧੰਨ ਧੰਨ ਗੁਰ ਚਰਨ ਨਾਮ ਤੋ, ਧੰਨ ਮੋਹਤ ਜਿਤ ਆਪਿਓ ਪਿਆਇਆ। ਗੁਰਮੁਖ ਸੁਖ ਫਲ ਅਜਰ ਜਰਾਇਆ। ਪੌੜੀ ਵੀਹਵੀਂ। ਸਾਧ ਸੰਗ ਮਹਿਮਾ, ਸੁਖ ਸਾਗਰ ਹੈ ਸਾਧ ਸੰਗ। ਸੋਭਾ ਲਹਿਰ ਤਰੰਗ ਤੋਲੇ, ਮਾਨਕ ਮੋਤੀ ਹੀਰਿਆਂ, ਗੁਰ ਉਪਦੇਸ਼ ਅਵੇਸ ਅਮੋਲੇ। ਰਾਗ ਰਤਨ ਅਨਹਦ ਧੁਨੀ, ਸ਼ਬਦ ਸੁਰਤ ਲਿਵ ਅਗਮ ਅਲੋਲੇ। ਰਿੱਧ ਸਿੱਧ ਨਿਧ ਸਭ ਗੋਲੀਆਂ, ਚਾਰ ਪਦਾਰਥ ਗੋਇਲ ਗੋਲੇ। ਲੱਖ ਲੱਖ ਚੰਦ ਚਿਰਾਗ ਚੀ, ਲੱਖ ਲੱਖ ਅੰਮ੍ਰਿਤ ਪੀਚਨ ਝੋਲੇ। ਕਾਮ ਧੇਨ ਲੱਖ ਪਾਰਿਜਾਤ, ਜੰਗਲ ਅੰਦਰ ਚਰਨ ਅਡੋਲੇ। ਗੁਰਮੁਖ ਸੁਖ ਫਲ ਬੋਲ ਅਬੋਲੇ। ਕਾਮ ਧੇਨ ਲੱਖ ਪਾਰਿਜਾਤ, ਜੰਗਲ ਅੰਦਰ ਚਰਨ ਅਡੋਲੇ। ਗੁਰਮੁਖ ਸੁਖ ਫਲ ਬੋਲੇ ਅਬੋਲੇ। ਵਾਰ ਬਾਰ੍ਹਵੀਂ, ਕੁੱਲ ਪੌੜੀਆਂ ਵੀਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।